ਬਿਲਕੁਲ ਜੀ, ਬਹੁਤ ਹੀ ਵਧੀਆ ਮੂਮੈਂਟ ਸੀਗਾ, ਬਹੁਤ ਵਧੀਆ ਟਾਈਮ ਸੀ, ਅਨਐਕਸਪੈਕਟਿਡ ਇੱਕ ਟਾਈਮ ਸੀਗਾ ਬਿਲਕੁਲ। ਅਸੀਂ ਸੋਚਿਆ ਵੀ ਨਹੀਂ ਸੀ ਬਿਲਕੁਲ ਕਿ ਉਹ ਸਾਡੀ ਦੁਕਾਨ ਤੇ ਆਣਗੇ। ਜਿਨ੍ਹਾਂ ਨੂੰ ਵੀ ਆਪਾਂ ਆਪਣੀ ਡਿਜ਼ਾਈਨਿੰਗ ਦਿੰਦੇ ਹਾਂ ਜਾਂ ਜਿਹੜੇ ਵੀ ਸਾਡੇ ਕੋਲ ਕਸਟਮਰਸ ਆਉਂਦੇ ਨੇ, ਉਹ ਬਿਲਕੁਲ ਇੱਕ ਯੂਨੀਕ ਡਿਜ਼ਾਈਨਿੰਗ ਹੁੰਦੀ ਹੈ। ਉਹਦਾ ਕਾਰਨ ਇਹ ਹੈ ਕਿ ਸਾਰੇ ਡਿਜ਼ਾਈਨਰ ਸਾਡੇ ਆਪਣੇ ਨੇ। ਲੋਫਰ ਸਟਾਈਲ ਦੇ ਵਿੱਚ ਜਿਵੇਂ ਆਪਾਂ ਸ਼ੂਜ਼ ਪਾਉਂਦੇ ਹਾਂ, ਉਸ ਤਰ੍ਹਾਂ ਦੇ ਸਟਾਈਲ ਦੇ ਵਿੱਚ ਬਣੀ ਹੋਈ ਹੈ। ਜਦੋਂ ਸਾਡੀ ਦੁਕਾਨ ਦੇ ਅੰਦਰ ਐਂਟਰ ਕੀਤੇ ਨੇ, ਉਹਨਾਂ ਨੇ ਹੱਥ ਜੋੜ ਕੇ ਬੜੇ ਨਿਮਾਣੇ ਹੋ ਕੇ ਐਂਟਰੀ ਕੀਤੀ। ਮੈਨੂੰ ਵੀ ਉਹ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰਕੇ ਮਿਲੇ ਨੇ। ਸਾਡੇ ਕੋਲ ਜੀ ਆਲਮੋਸਟ ਕਾਫੀ ਸੈਲੀਬ੍ਰਿਟੀ ਆ ਚੁੱਕੇ ਨੇ ਔਰ ਲਗਭਗ ਕੋਈ 3, 4, 5 ਮਹੀਨੇ ਦੇ ਬਾਅਦ ਕੋਈ ਨਾ ਕੋਈ ਸੈਲੀਬ੍ਰਿਟੀ ਆਏ ਰਹਿੰਦੇ ਨੇ ਔਰ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਸਾਡਾ ਸ਼ੋਰ ਸੁਣ ਕੇ, ਸਾਡੇ ਪ੍ਰੋਡਕਟ ਦੀ ਇੱਕ ਤਾਰੀਫ ਸੁਣ ਕੇ ਸਾਡੇ ਕੋਲ ਜ਼ਰੂਰ ਪਹੁੰਚਦੇ ਨੇ। ਉਹਨਾਂ ਦਾ ਮਿਲਨ ਜੋਲ ਮੈਨੂੰ ਬਹੁਤ ਹੀ ਅੱਛਾ ਲੱਗਿਆ ਜੀ। ਜਿੱਦਾਂ ਉਹ ਸਭ ਨੂੰ ਮਿਲੇ ਨੇ, ਆਪਣੇ ਹਰ ਇੱਕ ਫੈਨਸ ਨੂੰ ਮਿਲੇ ਨੇ। ਮੇਰੀ ਦੁਕਾਨ ਦੇ ਬਾਹਰ ਬਹੁਤ ਜ਼ਿਆਦਾ ਰਸ਼ ਸੀਗਾ ਉਹਨਾਂ ਦੇ ਫੈਨਸ ਦਾ।
ਸਭ ਦੇ ਦਿਲਾਂ ਨੂੰ ਜਿੱਤਣ ਵਾਲੇ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਜਿਸ ਵਕਤ ਜਿਹੜੇ ਅੰਮ੍ਰਿਤਸਰ ਪਹੁੰਚੇ ਸੀਗੇ, ਉਹ ਇਸੇ ਹੀ ਜਗ੍ਹਾ ਤੇ ਜਿੱਥੇ ਬਹੁਤ ਜ਼ਿਆਦਾ ਵੀਡੀਓ ਜਿਹੜੀ ਤੁਸੀਂ ਵਾਇਰਲ ਹੁੰਦੀ ਵੀ ਦੇਖੀ ਹੋਏਗੀ, ਉਹ ਇਸੇ ਜਗ੍ਹਾ ਤੇ ਹੀ ਰੁਆਬ ਪੰਜਾਬੀ ਜੁੱਤੀ ਤੇ ਪਹੁੰਚੇ ਸੀਗੇ, ਜਿੱਥੇ ਕਿ ਇੱਕਦਮ ਜਿਹੜੇ ਫੈਨਸ ਜਿਹੜੇ ਨੇ ਉਹਨਾਂ ਦੀ ਦੇਖਣ ਲਈ ਆ ਗਏ ਸੀਗੇ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਉਸੇ ਹੀ ਜਗ੍ਹਾ ਤੇ, ਜਿੱਥੇ ਕਿ ਉਹਨਾਂ ਨੇ ਖੂਬ ਸਾਰੀ ਸ਼ਾਪਿੰਗ ਕੀਤੀ ਅਤੇ ਖੂਬ ਸਾਰੀ ਮਸਤੀ ਕੀਤੀ ਅਤੇ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵਾਇਰਲ ਵੀ ਹੋਈਆਂ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਇੱਥੋਂ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜੇ ਦਿਲਜੀਤ ਦੋਸਾਂਝ ਅਤੇ ਨੀਰੂ ਬਾਜਵਾ ਇਸ ਦੁਕਾਨ ਤੇ ਆਏ। ਸੋ ਆਪਾਂ ਅੱਜ ਪਹੁੰਚੇ ਹਾਂ ਰੁਆਬ ਪੰਜਾਬੀ ਜੁੱਤੀ ਤੇ, ਜਿੱਥੋਂ ਦੇ ਆਪਾਂ ਓਨਰ ਨਾਲ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਇੱਥੇ ਓਨਰ ਮੌਜੂਦ ਨੇ ਪੰਕਜ ਜੀ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਬਿਲਕੁਲ ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਉਹ ਮੂਵਮੈਂਟ ਬਾਰੇ, ਜਦੋਂ ਕਿ ਇੱਥੇ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਆਏ, ਤੁਹਾਨੂੰ ਪਤਾ ਸੀਗਾ ਤੇ ਉਹ ਮੂਵਮੈਂਟ ਕਿਸ ਤਰ੍ਹਾਂ ਦਾ ਸੀ?
ਬਿਲਕੁਲ ਜੀ, ਬਹੁਤ ਹੀ ਵਧੀਆ ਮੂਮੈਂਟ ਸੀਗਾ, ਬਹੁਤ ਵਧੀਆ ਟਾਈਮ ਸੀ, ਅਨਐਕਸਪੈਕਟਿਡ ਇੱਕ ਟਾਈਮ ਸੀਗਾ ਬਿਲਕੁਲ। ਅਸੀਂ ਸੋਚਿਆ ਵੀ ਨਹੀਂ ਸੀ ਬਿਲਕੁਲ ਕਿ ਉਹ ਸਾਡੀ ਦੁਕਾਨ ਤੇ ਆਣਗੇ ਔਰ ਸਾਡੇ ਕੋਲ ਆ ਕੇ ਸ਼ਾਪਿੰਗ ਕਰਨਗੇ ਜਾਂ ਫਿਰ ਸਾਡੀ ਦੁਕਾਨ ਤੇ ਪ੍ਰੋਡਕਟ ਲੈਣਗੇ। ਬਹੁਤ ਹੀ ਵਧੀਆ ਇੱਕ ਮੂਮੈਂਟ ਔਰ ਬਹੁਤ ਹੀ ਵਧੀਆ ਇੱਕ ਟਾਈਮ ਸੀਗਾ ਜੀ।
ਬਿਲਕੁਲ ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਤੁਸੀਂ ਮਤਲਬ ਯੂਨੀਕ ਕਿਹੜੀ ਚੀਜ਼ਾਂ ਕਾਰਨ ਜਿਹੜੇ ਨੀਰੂ ਬਾਜਵਾ ਇੱਥੇ ਆਏ, ਕਿਸ ਤਰ੍ਹਾਂ ਦਿਲਜੀਤ ਦੋਸਾਂਝ ਨੇ ਤੁਹਾਡੀ ਹੀ ਦੁਕਾਨ ਨੂੰ ਚੁਣਿਆ? ਕਿਉਂਕਿ ਆਪਾਂ ਵੇਖਦੇ ਹਾਂ ਅੰਮ੍ਰਿਤਸਰ 'ਚ ਬਹੁਤ ਸਾਰੀਆਂ ਦੁਕਾਨਾਂ ਨੇ ਪੰਜਾਬੀ ਜੁੱਤੀ ਦੀਆਂ, ਪਰ ਤੁਹਾਡੀ ਹੀ ਦੁਕਾਨ ਕਿਉਂ ਉਹਨਾਂ ਨੇ ਚੂਜ਼ ਕੀਤੀ?
ਦੇਖੋ ਜੀ, ਇਹਦਾ ਸਭ ਤੋਂ ਵੱਡਾ ਜਿਹੜਾ ਕ੍ਰੈਡਿਟ ਮੈਂ ਆਪਣੇ ਪ੍ਰੋਡਕਟਸ ਨੂੰ ਦੇਣਾ ਚਾਹੁੰਦਾ ਔਰ ਆਪਣੀ ਕੁਆਲਿਟੀ ਔਰ ਆਪਣੀ ਡਿਜ਼ਾਈਨਿੰਗ ਨੂੰ ਦੇਣਾ ਚਾਹੁੰਦਾ। ਸਭ ਤੋਂ ਵਧੀਆ ਗੱਲ ਹੈ ਕਿ ਆਪਾਂ ਜਿਹੜੇ ਵੀ ਡਿਜ਼ਾਈਨਿੰਗ ਆਪਣੇ ਕਸਟਮਰਸ ਨੂੰ ਦਿੰਦੇ ਆ ਔਰ ਜਿਨ੍ਹਾਂ ਨੂੰ ਵੀ ਆਪਾਂ ਆਪਣੀ ਡਿਜ਼ਾਈਨਿੰਗ ਦਿੰਦੇ ਹਾਂ ਜਾਂ ਜਿਹੜੇ ਵੀ ਸਾਡੇ ਕੋਲ ਕਸਟਮਰਸ ਆਉਂਦੇ ਨੇ, ਉਹ ਬਿਲਕੁਲ ਇੱਕ ਯੂਨੀਕ ਡਿਜ਼ਾਈਨਿੰਗ ਹੁੰਦੀ ਹੈ। ਉਹਦਾ ਕਾਰਨ ਇਹ ਹੈ ਕਿ ਸਾਰੇ ਡਿਜ਼ਾਈਨਰ ਸਾਡੇ ਆਪਣੇ ਨੇ ਔਰ ਸਭ ਤੋਂ ਵਧੀਆ ਗੱਲ ਹੈ ਕਿ ਸਾਰੀ ਮੈਨੂਫੈਕਚਰਿੰਗ ਸਾਡੀ ਆਪਣੀ ਹੈ ਬਿਲਕੁਲ।
ਅਸੀਂ ਕੋਈ ਬਾਹਰੋਂ ਪ੍ਰੋਡਕਟ ਕਿਸੇ ਕੋਲੋਂ ਖਰੀਦਦੇ ਨਹੀਂ, ਨਾ ਆਪਾਂ ਖਰੀਦਿਆ ਹੋਇਆ ਪ੍ਰੋਡਕਟ ਆਪਣੀ ਦੁਕਾਨ ਤੇ ਸੇਲ ਕਰਦੇ ਹਾਂ ਜੀ। ਸੋ ਇਸ ਕਰਕੇ ਅਗਰ ਆਪਾਂ ਕੁਆਲਿਟੀ ਅੱਛੀ ਦਿੰਦੇ ਹਾਂ ਜਾਂ ਡਿਜ਼ਾਈਨਿੰਗ ਅੱਛੀ ਦਿੰਦੇ ਹਾਂ, ਤੇ ਉਹਦੇ ਨਾਲ ਸਾਡੀ ਦੁਕਾਨ ਤੇ ਖੁਦ ਆਪਣੇ ਪ੍ਰੋਡਕਟ ਦਾ ਇੱਕ ਪ੍ਰਮੋਸ਼ਨ ਹੁੰਦੀ ਹੈ ਔਰ ਸਾਰੇ ਸੁਣ ਕੇ ਇਹ ਚੀਜ਼ ਪਹੁੰਚਦੇ ਨੇ ਜੀ ਜ਼ਰੂਰ।
ਬਿਲਕੁਲ, ਜਿੱਦਾਂ ਕਿ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਆਏ, ਸਾਰਿਆਂ ਲਈ ਨਾ ਇੱਕ ਡ੍ਰੀਮ ਹੁੰਦਾ ਕਿ ਆਪਾਂ ਦੇਖਣਾ ਹੈ ਜਾਂ ਆਪਾਂ ਉਹਨਾਂ ਨਾਲ ਮਿਲਣਾ ਹੈ। ਸੋ ਤੁਹਾਡੀ ਦੁਕਾਨ ਤੇ ਅਚਾਨਕ ਹੀ ਆ ਜਾਣਾ ਤੇ ਉਹ ਮੂਮੈਂਟ ਜਿਹੜਾ ਤੁਸੀਂ ਜਿਹੜਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਕਿ ਸਾਡੀ ਦੁਕਾਨ ਤੇ ਵੀ ਆਉਣ ਪਰਸਨੈਲਿਟੀ ਤੇ ਸਾਡੀ ਜਿਹੜੀ ਦੁਕਾਨ ਤੇ ਆਉਣ ਤੇ ਸਾਡੀ ਮਤਲਬ ਇੱਕ ਤਰ੍ਹਾਂ ਦੀ ਯੂਨੀਕ ਚੀਜ਼ ਸਾਡੀ ਪ੍ਰਮੋਟ ਹੋਵੇ। ਸੋ ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਲੱਗਾ, ਕਿਉਂਕਿ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਜਿਸ 'ਚ ਉਹ ਆਪਣੇ ਫੈਨਸ ਨੂੰ ਬਾਹਰ ਪੂਰਾ ਮਿਲ ਰਹੇ ਨੇ, ਇੱਕ ਇੱਕ ਫੈਨ ਜਿਹੜਾ ਰੋ ਵੀ ਪੈਂਦਾ, ਉਹਨੂੰ ਵੀ ਬੜੇ ਪਿਆਰ ਨਾਲ ਉਹਨਾਂ ਨੇ ਪਾਣੀ ਪਿਲਾਉਂਦੇ ਨੇ, ਤੇ ਉਹ ਮੂਮੈਂਟ ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਹੀ ਵਧੀਆ ਇਨਸਾਨ ਨੇ ਜੀ, ਮੈਂ ਇਹ ਚੀਜ਼ ਦੇਖੀ ਹੈ, ਬਹੁਤ ਹੀ ਨਿਮਾਣੇ ਜਿਹੇ ਇਨਸਾਨ ਨੇ। ਜਦੋਂ ਮੈਂ ਪਿੱਛੇ ਵੀ ਇੱਕ ਚੈਨਲ ਤੇ ਦੱਸਿਆ ਕਿ ਜਦੋਂ ਸਾਡੀ ਦੁਕਾਨ ਦੇ ਅੰਦਰ ਐਂਟਰ ਕੀਤੇ ਨੇ, ਉਹਨਾਂ ਨੇ ਹੱਥ ਜੋੜ ਕੇ ਬੜੇ ਨਿਮਾਣੇ ਹੋ ਕੇ ਐਂਟਰੀ ਕੀਤੀ। ਮੈਨੂੰ ਵੀ ਉਹ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰਕੇ ਮਿਲੇ ਨੇ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਕਾਨ ਤੋਂ ਬਾਹਰ ਗਏ ਨੇ, ਉਦੋਂ ਵੀ ਬੜਾ ਨਿਮਾਣੇ ਜਿਹੇ ਹੋ ਕੇ ਹੱਥ ਜੋੜ ਕੇ ਸਾਰਿਆਂ ਨੂੰ ਅਲਵਿਦਾ ਸਤਿ ਸ੍ਰੀ ਅਕਾਲ ਕਰਕੇ ਗਏ ਆ ਜੀ।
ਉਹਨਾਂ ਦਾ ਸਿਗਨੇਚਰ ਪੋਜ਼ ਹੀ ਉਹ ਕਹਿੰਦੇ ਨੇ।
ਹਾਂ, ਬਹੁਤ ਹੀ ਵਧੀਆ ਪੋਜ਼ ਹੈ ਜੀ। ਦੇਖੋ, ਕੋਈ ਉਹਦੇ ਵਿੱਚ ਮਾੜੀ ਗੱਲ ਨਹੀਂ ਹੈ, ਬੜੇ ਡਾਊਨ ਟੂ ਅਰਥ ਨੇ, ਬੜੇ ਅੱਛੇ ਨੇ, ਬੜੇ ਅੱਛੀ ਤਰ੍ਹਾਂ ਉਹਨਾਂ ਨੇ ਸਾਨੂੰ ਟਰੀਟ ਕੀਤਾ। ਜਦ ਕਿ ਮੈਂ ਉਹਨਾਂ ਨੂੰ ਇੱਥੇ ਖਾਣ ਪੀਣ ਲਈ ਵੀ ਪੁੱਛਿਆ, ਲੱਸੀ ਵੀ ਪੁੱਛੀ, ਸੋ ਉਹਨਾਂ ਨੇ ਕਿਹਾ ਕਿ ਆਪਾਂ ਖਾ ਕੇ ਆਏ ਹਾਂ, ਆਪਾਂ ਕੁਲਚੇ ਵੀ ਖਾਧੇ ਨੇ, ਲੱਸੀ ਵੀ ਪੀਤੀ ਹੈ, ਸੋ ਹਾਲੇ ਕੋਈ ਸਾਨੂੰ ਤਮੰਨਾ ਨਹੀਂ ਹੈ ਜੀ।
ਤੁਹਾਨੂੰ ਮਤਲਬ ਹਜੇ ਤੱਕ ਮਤਲਬ ਇਹਦਾ ਮਤਲਬ ਮੂਮੈਂਟ ਹੁੰਦਾ ਬਹੁਤ ਸਪੈਸ਼ਲ ਹੈ ਨਾ ਕਿ ਪੰਜਾਬੀ ਜਿਹੜੀ ਜੁੱਤੀ ਉਹ ਸਾਡੀ ਹੀ ਰੁਆਬ ਪੰਜਾਬੀ ਜੁੱਤੀ ਜਿਹੜੀ ਪ੍ਰਮੋਟ ਹੋਈ ਇੱਕ ਹਿਸਾਬ ਨਾਲ। ਨੀਰੂ ਬਾਜਵਾ ਕਿੰਨੀ ਕੁ ਸ਼ਾਪਿੰਗ ਕਰਕੇ ਗਏ?
ਨੀਰੂ ਬਾਜਵਾ ਜੀ ਨੇ ਜੀ ਸਾਡੇ ਕੋਲ ਸੱਤ ਜੁੱਤੀਆਂ ਲਈਆਂ ਨੇ ਔਰ ਬਹੁਤ ਹੀ ਵਧੀਆ ਚੋਇਸ ਸੀਗੀ ਉਹਨਾਂ ਦੀ ਔਰ ਬਹੁਤ ਹੀ ਜ਼ਿਆਦਾ ਖੁਸ਼ ਸੀਗੇ ਉਹ ਸਾਡੇ ਕੋਲ ਨਾ ਜੁੱਤੀਆਂ ਲੈ ਕੇ। ਉਹਨਾਂ ਦਾ ਮੈਂ ਦੇਖਿਆ ਕਿ ਬਹੁਤ ਹੀ ਵਧੀਆ ਹੈਪਨਿੰਗ ਫੇਸ, ਬਹੁਤ ਜ਼ਿਆਦਾ ਖੁਸ਼ ਗਏ ਆ ਜੀ ਜੁੱਤੀਆਂ ਲੈ ਕੇ ਸਾਡੇ ਕੋਲੋਂ। ਸੋ ਸਾਨੂੰ ਆਪਣੀ ਡਿਜ਼ਾਈਨਿੰਗ ਤੇ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ, ਸਾਨੂੰ ਆਪਣੇ ਪ੍ਰੋਡਕਟ ਤੇ ਵੀ ਜ਼ਿਆਦਾ ਖੁਸ਼ੀ ਹੈ। ਬੜੀ ਪੰਜਾਬੀਆਂ ਲਈ, ਸਾਡੇ ਲਈ ਬੜੀ ਮਾਣ ਦੀ ਗੱਲ ਹੈ ਜੀ ਇਹ।
ਬਿਲਕੁਲ, ਤੁਹਾਨੂੰ ਦਰਸ਼ਕੋ ਡਿਜ਼ਾਈਨ ਵੀ ਦਿਖਾ ਦਿੰਦੇ ਆ, ਬਹੁਤ ਸਾਰੇ ਯੂਨੀਕ ਡਿਜ਼ਾਈਨ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਮੇਰੇ ਪਿੱਛੇ ਜਿਹੜੇ ਆ ਇੱਧਰ ਪੂਰੀ ਪੂਰੀ ਵਾਲ ਜਿਹੜੀ ਇਹਨਾਂ ਨੇ ਸਜਾਈ ਹੋਈ ਹੈ ਆਪਣੀ ਪੰਜਾਬੀ ਜੁੱਤੀ ਨਾਲ। ਤੇ ਸਰ, ਕਿੱਥੋਂ ਕਿੱਥੋਂ ਹੁਣ ਤੱਕ ਕਿਹੜੇ ਕਿਹੜੇ ਸੈਲੀਬ੍ਰਿਟੀ ਆ ਚੁੱਕੇ ਨੇ?
ਸਾਡੇ ਕੋਲ ਜੀ ਆਲਮੋਸਟ ਕਾਫੀ ਸੈਲੀਬ੍ਰਿਟੀ ਆ ਚੁੱਕੇ ਨੇ ਔਰ ਲਗਭਗ ਕੋਈ 3, 4, 5 ਮਹੀਨੇ ਦੇ ਬਾਅਦ ਕੋਈ ਨਾ ਕੋਈ ਸੈਲੀਬ੍ਰਿਟੀ ਆਏ ਰਹਿੰਦੇ ਨੇ ਔਰ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਸਾਡਾ ਸ਼ੋਰ ਸੁਣ ਕੇ, ਸਾਡੇ ਪ੍ਰੋਡਕਟ ਦੀ ਇੱਕ ਤਾਰੀਫ ਸੁਣ ਕੇ ਸਾਡੇ ਕੋਲ ਜ਼ਰੂਰ ਪਹੁੰਚਦੇ ਨੇ।
ਜੀ, ਹੁਣ ਤੇ ਜ਼ਰੂਰ ਆਣਗੇ ਸਗੋਂ ਭੱਜੇ ਭੱਜੇ।
ਬਿਲਕੁਲ ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਦੇਖੋ ਦਲਜੀਤ ਜੀ ਦੇ ਆਉਣ ਨਾਲ ਜਾਂ ਮੇਰੇ ਦੁਕਾਨ ਤੇ ਹੋਰ ਸੈਲੀਬ੍ਰਿਟੀਜ਼ ਆਉਣ ਦੇ ਨਾਲ ਇਹਨਾਂ ਦਾ ਸ਼ੋਰ ਹੋਰ ਵੀ ਜ਼ਿਆਦਾ ਪਏਗਾ ਔਰ ਹੋਰ ਵੀ ਅੱਗੋਂ ਕਾਫੀ ਆਉਣਗੇ। ਮੈਂ ਉਮੀਦ ਕਰਦਾ ਜੀ ਹੋਰ ਵੀ ਕਾਫੀ ਆਉਣਗੇ ਔਰ ਮੈਂ ਸਭ ਨੂੰ ਇਹ ਗੱਲ ਜ਼ਰੂਰ ਕਵਾਂਗਾ ਕਿ ਆਪਾਂ ਵੀ ਆਪਣੀ ਕੁਆਲਿਟੀ ਬਿਲਕੁਲ ਡਾਊਨ ਨਹੀਂ ਕਰਾਂਗੇ, ਆਪਾਂ ਆਪਣੀ ਡਿਜ਼ਾਈਨਿੰਗ ਨੂੰ ਅਪ ਟੂ ਡੇਟ ਰੱਖਾਂਗੇ।
ਜੀ ਬਿਲਕੁਲ, ਹੋਰ ਵੀ ਆਪਾਂ ਡਿਜ਼ਾਈਨ ਦੇਖਾਂਗੇ ਜਿਹੜੇ ਸਪੈਸ਼ਲੀ ਜਿਹੜੇ ਨੀਰੂ ਬਾਜਵਾ ਮੈਮ ਲੈ ਕੇ ਗਏ ਸੀਗੇ, ਤੇ ਉਹ ਜ਼ਰੂਰ ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਦੇ ਉਹਨਾਂ ਨੇ ਯੂਨੀਕ ਚੋਇਸ ਕੀਤੀ, ਕਿਉਂਕਿ ਹਰ ਫੈਨ ਲਈ ਹੁੰਦਾ ਕਿ ਉਹ ਉਹਨਾਂ ਨੇ ਇਦਾਂ ਪਾਇਆ, ਆਪਾਂ ਵੀ ਕਾਪੀ ਕਰਦੇ ਆ ਨਾ ਥੋੜੀ ਜੀ। ਸੋ ਆਪਾਂ ਉਹ ਜ਼ਰੂਰ ਡਿਜ਼ਾਈਨ ਦੇਖਾਂਗੇ ਤੁਹਾਡੇ ਕੋਲ ਕਿ ਕਿਹੜੇ ਕਿਹੜੇ ਡਿਜ਼ਾਈਨ ਜਿਹੜੇ ਯੂਨੀਕ ਰਹਿੰਦੇ ਨੇ। ਇੱਥੋਂ ਹੀ ਜਿਹੜੇ ਤੁਸੀਂ ਕੋਈ ਪਾਰਟਿਕੂਲਰ ਜਿਹੜੇ ਯੂਨੀਕ ਰੱਖਦੇ ਹੋ, ਕਿਸ ਤਰ੍ਹਾਂ ਰੱਖਦੇ ਹੋ, ਚੋਇਸਿਸ ਕਿੱਦਾਂ ਕਰਦੇ ਹੋ?
ਦੇਖੋ ਮੈਮ, ਸਭ ਤੋਂ ਪਹਿਲਾਂ ਪੰਜਾਬੀ ਜੁੱਤੀ ਜੀ ਕਿਸੇ ਟਾਈਮ ਤੇ ਆਂਦੀ ਸੀ, ਉਹਨੂੰ ਆਪਾਂ ਕਹਿੰਦੇ ਸੀ ਫੁਲਕਾਰੀ ਪੰਜਾਬੀ ਜੁੱਤੀ ਜਾਂ ਲੈਦਰ ਦੇ ਵਿੱਚ ਸਿੰਪਲ ਇੱਕ ਬਣੀ ਬਰਾਊਨ ਕਲਰ ਦੇ ਵਿੱਚ ਪੰਜਾਬੀ ਜੁੱਤੀ। ਅੱਜ ਕੱਲ੍ਹ ਪੰਜਾਬੀ ਜੁੱਤੀ ਦਾ ਟ੍ਰੈਂਡ ਬਹੁਤ ਹਾਈ ਹੋ ਗਿਆ ਹੈ। ਪੰਜਾਬੀ ਜੁੱਤੀ ਕਾਫੀ ਕੁਆਲਿਟੀ ਦੇ ਵਿੱਚ, ਕਾਫੀ ਡਿਜ਼ਾਈਨਿੰਗ ਦੇ ਵਿੱਚ ਬਣਨ ਲੱਗ ਪਈ ਹੈ। ਪਹਿਲਾਂ ਯੰਗਸਟਰਸ ਲਈ ਜਿਵੇਂ ਆਪਾਂ ਦੇਖਦੇ ਹਾਂ, ਕੁੜੀਆਂ ਲਈ ਕੁਝ ਵੀ ਪਾਉਣ ਨੂੰ ਨਹੀਂ ਸੀ ਹੁੰਦਾ ਪੰਜਾਬੀ ਜੁੱਤੀ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ, ਅਗਰ ਯੰਗਸਟਰਸ ਨੇ ਕੁਝ ਵੈਸਟਰਨ ਪਾਇਆ ਤੇ ਉਹਦੇ ਨਾਲ ਸਾਡੇ ਕੋਲ ਬੜੀ ਕਾਫੀ ਡਿਜ਼ਾਈਨਿੰਗ ਹੈ। ਮੈਂ ਕੁਝ ਡਿਜ਼ਾਈਨ ਆਪਣੇ ਤੁਹਾਨੂੰ ਦਿਖਾਨਾ ਉਹਨਾਂ ਲਈ।
ਜ਼ਰੂਰ ਦਿਖਾਓ, ਕਿਉਂਕਿ ਅੱਜ ਦੇ ਟ੍ਰੈਂਡ ਦੇ ਹਿਸਾਬ ਨਾਲ ਜਿਹੜੀ ਹੈ ਉਹ ਡਿਜ਼ਾਈਨਿੰਗ ਬਿਲਕੁਲ ਚੇਂਜ ਹੋ ਰਹੀ ਹੈ। ਪੰਜਾਬੀ ਜੁੱਤੀ 'ਚ ਵੀ ਬਹੁਤ ਸਾਰੇ ਡਿਜ਼ਾਈਨਸ ਆ ਗਏ ਨੇ, ਸੋ ਜ਼ਰੂਰ ਆਪਾਂ ਦੇਖਾਂਗੇ ਕਿਹੜੇ ਕਿਹੜੇ ਨੇ ਸਰ।
ਇਹ ਦੇਖੋ ਜੀ, ਇਹ ਪੰਜਾਬੀ ਜੁੱਤੀ ਸਾਰੀ ਡੈਨਮ ਦੇ ਕੱਪੜੇ ਦੇ ਉੱਤੇ ਕਢਾਈ ਹੋਈ ਹੋਈ ਹੈ।
ਲੋਫਰ ਟਾਈਪ।
ਬਿਲਕੁਲ ਜੀ, ਔਰ ਸਭ ਤੋਂ ਵਧੀਆ ਗੱਲ ਹੈ, ਲੋਫਰ ਸਟਾਈਲ ਦੇ ਵਿੱਚ ਜਿਵੇਂ ਆਪਾਂ ਸ਼ੂਜ਼ ਪਾਉਂਦੇ ਆ, ਉਸ ਤਰ੍ਹਾਂ ਦੇ ਸਟਾਈਲ ਦੇ ਵਿੱਚ ਬਣੀ ਹੋਈ ਹੈ।
ਕੰਫਰਟ ਕਿੰਨੀ ਰਹਿੰਦੀ ਹੈ?
ਕੰਫਰਟ ਤਾਂ ਬਹੁਤ ਜ਼ਿਆਦਾ ਜੀ। ਕੰਫਰਟ ਮੈਂ ਤਾਂ ਚਲੋ ਕਵਾਂਗਾ ਕਿ ਮੇਰੀ ਜੁੱਤੀ ਬਹੁਤ ਕੰਫਰਟੇਬਲ ਹੈ, ਬਟ ਕਸਟਮਰ ਕਵੇ ਤਾਂ ਬਹੁਤ ਵਧੀਆ ਗੱਲ ਹੈ ਸਾਡੇ ਲਈ। ਇਹ ਦੇਖੋ ਨਾ, ਪੂਰੀ ਆਪਾਂ ਇਹਦੇ ਵਿੱਚ ਪਿੱਲੋ ਰਖਵਾਉਂਦੇ ਆ, ਜਿਹੜੀ ਪੈਰ ਨੂੰ ਬਿਲਕੁਲ ਕੰਫਰਟੇਬਲ ਹੀ ਰੱਖਦੀ ਹੈ ਜੀ।
ਬਿਲਕੁਲ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇੱਥੇ ਕੁਆਲਿਟੀ, ਜਿਹੜਾ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਤੇ ਇਹਦੇ ਬਹੁਤ ਹੀ ਵਧੀਆ ਜਿਹੜੀ ਯੂਨੀਕ ਆਰਟੀਕਲ ਨੇ ਤੇ ਇਹਨਾਂ ਨੂੰ ਡਿਜ਼ਾਈਨ ਸਰ ਤੁਸੀਂ ਖੁਦ ਹੀ ਕਰਦੇ ਹੋ?
ਬਿਲਕੁਲ ਮੈਮ, ਬਿਲਕੁਲ ਜੀ, ਆਲਮੋਸਟ ਕਾਫੀ ਡਿਜ਼ਾਈਨਿੰਗ ਹੈ ਜਿਹੜੀ ਮੈਂ ਖੁਦ ਹੀ ਕਰਦਾ ਜੀ।
ਬਿਲਕੁਲ ਦਰਸ਼ਕੋ, ਇਹਨਾਂ ਦੀ ਹੋਰ ਵੀ ਆਪਾਂ ਤੁਹਾਨੂੰ ਅਲੱਗ ਜਿਹੜੀ ਇੱਥੇ ਵੈਰਾਈਟੀ, ਬਹੁਤ ਜ਼ਿਆਦਾ ਵੈਰਾਈਟੀ ਹੈ, ਯੂਨੀਕ ਡਿਜ਼ਾਈਨਸ ਨੇ, ਹੋਰ ਵੀ ਤੁਹਾਨੂੰ ਡਿਜ਼ਾਈਨਸ ਦਿਖਾਉਂਦੇ ਆ। ਸੋ ਆਓ ਆਪਾਂ ਇਹਨਾਂ ਦੇ ਉੱਪਰ ਫਲੋਰ ਤੇ ਜਾਂਦੇ ਆ ਤੇ ਇੱਥੇ ਹੋਰ ਵੀ ਜਿਹੜੇ ਡਿਜ਼ਾਈਨਸ ਦੇਖਦੇ ਆ। ਸੋ ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜੀ ਹੈ ਪੂਰੀ ਪੂਰੀ ਵਾਲ ਇਹਨਾਂ ਨੇ ਬਣਾਈ ਹੋਈ ਹੈ, ਜਿੱਥੇ ਇੱਥੇ ਸੈਲੀਬ੍ਰਿਟੀਜ਼ ਆਏ ਨੇ, ਸੋਨਮ ਬਾਜਵਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਨੇ। ਤੇ ਹੁਣ ਇੱਕ ਸਰ ਇੱਥੇ ਹੋਰ ਪਿਕ ਲੱਗੇਗੀ।
ਬਿਲਕੁਲ ਮੈਮ, ਬਿਲਕੁਲ ਜੀ, ਦੋ ਪਿਕਸ ਲੱਗਣਗੀਆਂ ਜੀ।
ਹਾਂਜੀ, ਸੋ ਦਲਜੀਤ ਦੋਸਾਂਝ ਤੇ ਨੀਰੂ ਬਾਜਵਾ ਮੈਮ ਇੱਥੇ ਆਏ ਸੀਗੇ, ਉਹਨਾਂ ਨਾਲ ਵੀ ਜਿਹੜੀ ਇੱਥੇ ਵਾਲ ਜਿਹੜੀ ਪੂਰੀ ਡਿਜ਼ਾਈਨ ਕੀਤੀ ਜਾਏਗੀ। ਸੋ ਆਪਾਂ ਹੋਰ ਇਹਨਾਂ ਦੇ ਹੋਰ ਯੂਨੀਕ ਜਿਹੜੇ ਆਰਟੀਕਲਸ ਦਿਖਾਵਾਂਗੇ, ਸੋ ਬਿਲਕੁਲ ਜਾਣਾਂਗੇ ਕਿਹੜੇ ਕਿਹੜੇ ਯੂਨੀਕ ਡਿਜ਼ਾਈਨ ਜਿਹੜੇ ਨੀਰੂ ਮੈਮ ਲੈ ਕੇ ਗਏ ਨੇ। ਸਰ, ਜ਼ਰੂਰ ਦੱਸੋ ਕਿ ਤੁਹਾਡੇ ਕੋਲ ਮਤਲਬ ਇੰਨੇ ਵਧੀਆ ਵਧੀਆ ਲੱਗ ਰਹੇ ਨੇ, ਦੂਰੋਂ ਤੋਂ ਹੀ ਮਤਲਬ ਲੱਗ ਰਿਹਾ ਕਿ ਇਹ ਮੈਂ ਹੁਣੇ ਹੀ ਪਾ ਲਾਂ। ਸੋ ਕਿਸ ਤਰ੍ਹਾਂ ਮਤਲਬ ਮੈਮ ਨੇ ਚੋਇਸ ਕੀਤੀ?
ਮੈਮ, ਪਹਿਲਾਂ ਤਾਂ ਇਹ ਗੱਲ ਹੈ ਕਿ ਸਾਡੇ ਕੋਲ ਜਿੰਨੇ ਵੀ ਡਿਜ਼ਾਈਨ ਨੇ, ਉਹ ਸਾਰੇ ਯੂਨੀਕ ਹੀ ਹੈ। ਸਾਰੀ ਮਾਰਕੀਟ ਤੋਂ ਯੂਨੀਕ ਹੀ ਡਿਜ਼ਾਈਨ ਸਾਡੇ ਕੋਲ ਮਿਲਣਗੇ। ਸੋ ਇਸੇ ਗੱਲ ਕਰਕੇ ਤੇ ਸੈਲੀਬ੍ਰਿਟੀਜ਼ ਇਸ ਦੁਕਾਨ ਤੇ ਪਹੁੰਚਦੇ ਨੇ। ਔਰ ਜਿਹੜੇ ਉਹਨਾਂ ਨੇ ਡਿਜ਼ਾਈਨ ਲਏ ਆ, ਮੈਂ ਤੁਹਾਨੂੰ ਉਹਨਾਂ ਦੇ ਡਿਜ਼ਾਈਨ ਜ਼ਰੂਰ ਸ਼ੋਅ ਕਰਾਵਾਂਗਾ। ਤੁਸੀਂ ਦੇਖੋ ਕਿ ਉਹਨਾਂ ਨੇ ਵੀ ਬਹੁਤ ਅੱਛੀ ਕਲੈਕਸ਼ਨ ਪਸੰਦ ਕੀਤੀ ਹੈ ਜੀ ਸਾਡੇ ਕੋਲੋਂ। ਇੱਕ ਤੇ ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਹੈ ਜਿਹੜਾ ਉਹਨਾਂ ਨੇ ਪਸੰਦ ਕੀਤਾ ਹੈ। ਇਹਨੂੰ ਆਪਾਂ ਪਾਇਲ ਵਾਲੀ ਜੁੱਤੀ ਕਹਿੰਦੇ ਆ ਜੀ। ਔਰ ਇੱਕ ਹੈ ਪੈਰ ਦੀ ਸ਼ਾਨ ਵੀ ਹੈ, ਪੈਰ ਦਾ ਸ਼ਿੰਗਾਰ ਵੀ ਹੈ ਜੀ।
ਪਾਇਲ ਵੱਖਰੀ ਲੈਣ ਦੀ ਲੋੜ ਨਹੀਂ ਪੈਂਦੀ ਹੈ ਨਾ ਇਹ 'ਚ?
ਬਿਲਕੁਲ ਜੀ ਬਿਲਕੁਲ, ਪਾਇਲ ਤੁਹਾਨੂੰ ਲੈਣ ਦੀ ਲੋੜ ਨਹੀਂ ਹੈ, ਜੁੱਤੀ ਦੇ ਨਾਲ ਹੀ ਪਾਇਲ ਬਣੀ ਹੈ। ਜੁੱਤੀ ਪਾਓ, ਨਾਲ ਪਾਇਲ ਤੁਹਾਨੂੰ ਜ਼ਰੂਰ ਮਿਲੇਗੀ ਜੀ ਪਾਉਣ ਲਈ।
ਬਿਲਕੁਲ, ਪੰਜਾਬੀ ਜੁੱਤੀ ਦਰਸ਼ਕੋ ਆਪਾਂ ਕਹਿੰਦੇ ਆ ਕਿ ਬਿਲਕੁਲ ਆਮ ਜਿਹੀ ਹੁੰਦੀ, ਬਟ ਹੁਣ ਇਹਦੇ ਵਿੱਚ ਬਹੁਤ ਸਾਰੀ ਕਲੈਕਸ਼ਨਸ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਬਿਲਕੁਲ ਯੂਨੀਕ ਜਿਹੀ ਆਈਟਮਸ ਜਿਹੜੀਆਂ ਨੇ ਮੇਰੇ ਸਾਹਮਣੇ ਲੱਗੀਆਂ ਨੇ ਤੇ ਹਰ ਇੱਕ ਜਿਹੜੀ ਜੁੱਤੀ ਉਹ ਪੂਰੇ ਦਿਲ ਨੂੰ ਸਾਡੇ ਮੋਹ ਰਹੀ ਹੈ ਕਿ ਇੰਨੀ ਪਿਆਰੀ ਲੱਗ ਰਹੀ ਹੈ। ਸਰ, ਇਹ ਹੀਲ ਵਾਲੀ 'ਚ ਵੀ ਪੰਜਾਬੀ ਜੁੱਤੀ?
ਹਾਂਜੀ ਮੈਮ, ਬਿਲਕੁਲ ਜੀ।
ਕੁਝ ਕਸਟਮਰਸ ਜਿਹੜੇ ਆਉਂਦੇ ਨੇ, ਜਿਨ੍ਹਾਂ ਦੀ ਹਾਈਟ ਕਾਫੀ ਸ਼ੋਰਟ ਹੁੰਦੀ ਹੈ ਜਾਂ ਉਹਨਾਂ ਦੀ ਡਿਮਾਂਡ ਤੇ ਇਹ ਚੀਜ਼ ਬਣਵਾਈ ਗਈ ਹੈ ਜੀ, ਹੀਲ ਦੇ ਵਿੱਚ ਪੰਜਾਬੀ ਜੁੱਤੀ, ਜਦ ਕਿ ਪਹਿਲਾਂ ਪੰਜਾਬੀ ਜੁੱਤੀ ਬਿਲਕੁਲ ਵੀ ਹੀਲ 'ਚ ਨਹੀਂ ਆਉਂਦੀ ਸੀ। ਹੁਣ ਕਸਟਮਰ ਦੀ ਡਿਮਾਂਡ ਤੇ ਇਹ ਚੀਜ਼ ਬਣਵਾਈ ਗਈ ਹੈ। ਸੋ ਮੈਂ ਉਹੀ ਕਹਿ ਰਿਹਾ ਕਿ ਪੰਜਾਬੀ ਜੁੱਤੀ ਦਾ ਟ੍ਰੈਂਡ ਬਹੁਤ ਵਾਸਟ ਹੈ ਅੱਗੇ ਨਾਲੋਂ। ਇਹੋ ਜਿਹੀ ਗੱਲ ਨਹੀਂ ਹੈ ਕਿ ਹੁਣ ਪੰਜਾਬੀ ਜੁੱਤੀ ਦਾ ਇੱਕ ਨਾਮ ਜ਼ਰੂਰ ਪੰਜਾਬੀ ਜੁੱਤੀ ਹੈ, ਬਟ ਕਲੈਕਸ਼ਨ ਬਹੁਤ ਵਾਸਟ ਹੈ ਜੀ ਉਹਦੀ।
ਬਿਲਕੁਲ ਸਰ, ਇਹ ਜਿਹੜੀ ਸਾਰੀ ਜਿਹੜੀ ਕਲੈਕਸ਼ਨਸ ਹੈ, ਜਿਹੜੀ ਤੁਹਾਡੇ ਕੋਲ ਕਸਟਮਰਸ ਕਿੱਥੋਂ ਕਿੱਥੋਂ, ਮਤਲਬ ਕਿੰਨੀ ਕੁ ਦੂਰ ਦੂਰ ਤੱਕ ਆ ਜਾਂਦੇ ਨੇ?
ਮੈਮ, ਕਸਟਮਰਸ ਤਾਂ ਬਹੁਤ ਦੂਰ ਦੂਰ ਤੱਕ, all over India, out of India, Canada, US, ਹਰ ਜਗ੍ਹਾ ਤੋਂ ਹੀ ਆਉਂਦੇ ਆ ਜੀ। ਦੇਖੋ, ਜਿੰਨੇ ਇੱਥੇ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਣਾ ਹੈ ਜਾਂ ਦੁਰਗਿਆਣਾ ਮੰਦਿਰ ਮੱਥਾ ਟੇਕਣ ਆਉਣਾ ਹੈ, ਉਹਨਾਂ ਦਾ ਇੱਕ ਕਰੇਜ਼ ਹੁੰਦਾ ਜੀ, ਪੰਜਾਬੀ ਜੁੱਤੀ ਖਰੀਦਣੀ ਹੈ, ਪੰਜਾਬੀ ਫੁਲਕਾਰੀ ਸੂਟਸ ਲੈਣੇ ਆ, ਪਾਪੜ ਵੜੀਆਂ ਲੈਣੀਆਂ ਨੇ। ਸੋ ਮੈਨੂੰ ਬੜਾ ਅੱਛਾ ਲੱਗਦਾ ਕਿ ਜਦੋਂ ਪੰਜਾਬੀ ਜੁੱਤੀ ਦੇ ਵਿੱਚ ਉਹ ਸਾਨੂੰ ਚੂਜ਼ ਕਰਦੇ ਨੇ ਕਿ ਰੁਆਬ ਤੇ ਹੀ ਜਾਣਾ ਆਪਾਂ।
ਬਿਲਕੁਲ, ਰੁਆਬ ਪੰਜਾਬੀ ਜੁੱਤੀ ਜਿਹਨੂੰ ਨੀਰੂ ਬਾਜਵਾ ਮੈਮ ਨੇ ਚੁਣਿਆ, ਸੋ ਉੱਥੇ ਜ਼ਰੂਰ ਜਿਹੜੀ ਇੱਥੇ ਬਹੁਤ ਸਾਰੀ ਕਲੈਕਸ਼ਨ, ਕੁਛ ਨਾ ਕੁਛ ਤੇ ਯੂਨੀਕ ਹੈ, ਤਾਂ ਹੀ ਉਹ ਇੱਥੇ ਆਏ ਸੀਗੇ। ਬਿਲਕੁਲ, ਜੋ ਦਰਸ਼ਕੋ ਤੁਹਾਨੂੰ ਦਿਖਾ ਰਹੇ ਹਾਂ, ਬੜੇ ਹੀ ਯੂਨੀਕ ਆਰਟੀਕਲਸ ਨੇ ਜਿਹੜੇ ਮੇਰੇ ਪਿੱਛੇ ਵੀ ਲੱਗੇ ਨੇ, ਹੋਰ ਜਿਹੜੇ ਨੇ ਯੂਨੀਕ ਨੇ ਆਰਟੀਕਲਸ। ਸੋ ਪੂਰੀ ਦੁਕਾਨ ਬਹੁਤ ਹੀ ਅੱਛੀ ਲੱਗ ਰਹੀ ਹੈ ਕਿ ਜਿਹੜੀ ਪੰਜਾਬੀ ਜੁੱਤੀ 'ਚ ਨਵੇਂ ਟ੍ਰੈਂਡਸ, ਨਵੀਂ ਵੈਰਾਈਟੀਜ਼ ਜਿਹੜੀਆਂ ਆਪਾਂ ਕਹਿੰਦੇ ਆ, ਅੱਗੇ ਜਿਹੜੇ ਬਿਲਕੁਲ ਟ੍ਰੈਡੀਸ਼ਨਲ ਹੁੰਦੇ ਸੀਗੇ, ਉਹ ਵੀ ਇਹਨਾਂ ਕੋਲ ਮਿਲ ਜਾਣਗੇ। ਤੁਸੀਂ ਵੇਖ ਸਕਦੇ ਹੋ ਇੱਥੇ ਬਿਲਕੁਲ ਟ੍ਰੈਡੀਸ਼ਨਲ ਜਿਹੜੀ ਪੰਜਾਬੀ ਜੁੱਤੀ ਹੈ, ਉਹ ਵੀ ਤੁਹਾਨੂੰ ਇੱਥੇ ਮਿਲ ਜਾਏਗੀ। ਜੇ ਤੁਸੀਂ ਕੋਈ ਉਹਦੇ ਵਿੱਚ ਵੈਸਟਰਨਾਈਜ਼ ਜਾਂ ਕੋਈ ਆਰਟੀਕਲ ਚਾਹੁੰਦੇ ਹੋ, ਸਰ ਤੁਸੀਂ ਬਣਵਾ ਵੀ ਦਿੰਦੇ ਹੋ ਐਟ ਅ ਟਾਈਮ, ਅਗਰ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਭੇਜਦਾ ਤੇ?
ਬਿਲਕੁਲ ਮੈਮ, ਬਿਲਕੁਲ ਜੀ, ਆਪਾਂ ਕਸਟਮਾਈਜ਼ ਵੀ ਕਰਵਾ ਦਿੰਦੇ ਆ, ਬਟ ਸਾਡੀ ਦੁਕਾਨ ਤੇ ਜਦੋਂ ਕਸਟਮਰਸ ਆਉਂਦੇ ਨੇ, ਉਹਨਾਂ ਨੂੰ ਕਸਟਮਾਈਜ਼ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਫਿਰ ਵੀ ਅਗਰ ਉਹਨਾਂ ਦੀ ਡਿਮਾਂਡ ਹੋਵੇ ਤਾਂ ਆਪਾਂ ਬਣਵਾ ਵੀ ਦਿੰਦੇ ਆ ਜੀ।
ਤੇ ਸਰ, ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਉਹ ਟਾਈਮ ਬਹੁਤ ਇੰਪੋਰਟੈਂਟ ਹੈ ਸਾਡੇ ਲਈ। ਦਿਲਜੀਤ ਦੋਸਾਂਝ ਦੀ ਜਿਹੜੀ ਮੂਵੀ ਸੀਗੀ, ਅੱਜ ਆ ਗਈ ਹੋਈ ਹੈ ਜੱਟ ਐਂਡ ਜੂਲੀਅਟ, ਤੇ ਬਹੁਤ ਸਾਰੇ ਦਰਸ਼ਕ ਜਿਹੜਾ ਉਹਨੂੰ ਪਿਆਰ ਵੀ ਦੇ ਰਹੇ ਨੇ। ਉਹ ਮੂਮੈਂਟ ਕਿਸ ਤਰ੍ਹਾਂ ਦਾ ਸੀਗਾ? ਦਿਲਜੀਤ ਦੋਸਾਂਝ ਸੱਚੀ ਚ ਮਤਲਬ ਜਿੰਨੇ ਰੀਲਸ 'ਚ ਵਧੀਆ ਨੇ ਐ ਜਾਂ ਹਾਸਾ ਜਿਹੜਾ ਹਿਊਮਰ ਕਰਦੇ ਨੇ, ਉਹ ਐਕਚੁਅਲ 'ਚ ਵੀ ਇੰਨੇ ਹੀ ਵਧੀਆ ਨੇ?
ਮੈਮ ਦੇਖੋ, ਜੋ ਉਹਨਾਂ ਦਾ ਪ੍ਰੋਫੈਸ਼ਨ ਹੈ, ਜੋ ਉਹਨਾਂ ਨੇ ਮੂਵੀ ਦੇ ਵਿੱਚ ਕਰਨਾ, ਉਹ ਆਪਣੀ ਰੀਅਲ ਲਾਈਫ ਦੇ ਵਿੱਚ ਤਾਂ ਨਹੀਂ ਕਰ ਸਕਦੇ। ਰੀਅਲ ਲਾਈਫ ਦੇ ਵਿੱਚ ਜਦੋਂ ਉਹਨਾਂ ਦਾ ਮਿਲਨ ਜੋਲ ਮੈਨੂੰ ਬਹੁਤ ਹੀ ਅੱਛਾ ਲੱਗਿਆ ਜੀ। ਜਿੱਦਾਂ ਉਹ ਸਭ ਨੂੰ ਮਿਲੇ ਨੇ, ਆਪਣੇ ਹਰ ਇੱਕ ਫੈਨਸ ਨੂੰ ਮਿਲੇ ਨੇ। ਮੇਰੀ ਦੁਕਾਨ ਦੇ ਬਾਹਰ ਬਹੁਤ ਜ਼ਿਆਦਾ ਰਸ਼ ਸੀਗਾ ਉਹਨਾਂ ਦੇ ਫੈਨਸ ਦਾ। ਉਹ ਹਰ ਇੱਕ ਫੈਨਸ ਦੇ ਨਾਲ ਆਪਣੀ ਫੋਟੋ ਵੀ ਕਰਵਾਈ ਉਹਨਾਂ ਨੇ, ਜਦ ਕਿ ਇੱਕ ਫੈਨ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਰੋ ਪਿਆ, ਉਹਨੂੰ ਉਹਨਾਂ ਨੇ ਆਪਣੀ ਕਾਰ ਦੇ ਵਿੱਚ ਬਿਠਾਇਆ, ਪਾਣੀ ਵੀ ਪਿਲਾਇਆ। ਮਤਲਬ ਬਹੁਤ ਹੀ ਅੱਛੀ ਮੂਮੈਂਟ ਸੀਗੀ।
ਬਿਲਕੁਲ, ਆਪਾਂ ਫੋਟੋਜ਼ ਵੀ ਦੇਖਣਾ ਚਾਹਾਂਗੇ ਦਿਲਜੀਤ ਦੋਸਾਂਝ ਜੀ ਦੀਆਂ ਤੇ ਨੀਰੂ ਬਾਜਵਾ ਮੈਮ ਦੀਆਂ। ਸੋ ਦਰਸ਼ਕੋ, ਤੁਹਾਨੂੰ ਦਿਖਾਵਾਂਗੇ।
ਤੁਹਾਨੂੰ ਦਿਖਾ ਰਿਹਾ ਜੀ ਉਹਨਾਂ ਦੀਆਂ ਸਾਰੀਆਂ ਫੋਟੋਗ੍ਰਾਫਸ ਜਿਹੜੀਆਂ ਉਹਨਾਂ ਨੇ ਅੰਦਰ ਸਾਡੀ ਸ਼ਾਪ ਤੇ ਕਲਿੱਕ ਕਰਵਾਈਆਂ ਜੀ, ਜਦ ਕਿ ਉਹਨਾਂ ਨੇ ਆਪਣੀ ਵੀ ਪ੍ਰੋਫਾਈਲ ਤੇ ਸ਼ੇਅਰ ਕੀਤੀਆਂ ਨੇ। ਬੜੀ ਅੱਛੀ ਗੱਲ ਹੈ, ਸਾਡੇ ਲਈ ਬੜੀ ਇੱਕ ਪ੍ਰਾਊਡ ਮੂਮੈਂਟ ਹੈ ਕਿ ਉਹਨਾਂ ਨੇ ਜਿਹੜੀਆਂ ਆਪਣੇ ਪੇਜ ਤੇ ਸਾਡੀ ਫੋਟੋਜ਼ ਸ਼ੋਅ ਕੀਤੀਆਂ ਨੇ ਜੀ।
ਸੋ ਬਿਲਕੁਲ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਉਸ ਤਸਵੀਰਾਂ ਨੂੰ ਜੋ ਕਿ ਨੀਰੂ ਮੈਮ ਨਾਲ ਤੇ ਦਿਲਜੀਤ ਦੋਸਾਂਝ ਸਰ ਨਾਲ ਹੈਗੀਆਂ ਨੇ।
ਬਿਲਕੁਲ ਮੈਮ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਜੀ ਨੀਰੂ ਮੈਮ ਦੇ ਨਾਲ, ਨੀਰੂ ਬਾਜਵਾ ਜੀ ਦੇ ਨਾਲ ਤਸਵੀਰਾਂ ਔਰ ਦਿਲਜੀਤ ਦੋਸਾਂਝ ਜੀ ਦੇ ਨਾਲ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ ਜੀ।
ਸੋ ਇੱਥੇ ਤੁਸੀਂ ਵੇਖ ਸਕਦੇ ਹੋ ਦਿਲਜੀਤ ਦੋਸਾਂਝ ਸਰ। ਸੋ ਬਿਲਕੁਲ ਦਰਸ਼ਕੋ, ਇੱਥੇ ਜਿਹੜੇ ਆਏ ਸੀਗੇ ਤੇ ਫੈਨ ਮੂਵਮੈਂਟ ਜਿਹੜਾ ਸੀਗਾ ਉਹ ਬਹੁਤ ਹੀ ਕ੍ਰੇਜ਼ੀ ਰਿਹਾ। ਬਹੁਤ ਜ਼ਿਆਦਾ ਉਹਨਾਂ ਨੇ ਇੱਥੇ ਆ ਕੇ ਰੀਲਸ ਵੀ ਬਣਾਈਆਂ ਤੇ ਬਹੁਤ ਜ਼ਿਆਦਾ ਖੁਸ਼ ਰਹੇ, ਕਿਉਂਕਿ ਉਹਨਾਂ ਨੇ ਇੰਨੀ ਸਾਰੀ ਸ਼ਾਪਿੰਗ ਕੀਤੀ ਤੇ ਯੂਨੀਕ ਆਰਟੀਕਲਸ ਨੂੰ ਜਿਹੜੇ ਉਹ ਲੈ ਕੇ ਵੀ ਗਏ। ਸੋ ਇਸ ਦੇ ਨਾਲ ਹੀ ਆਪਾਂ ਉਮੀਦ ਕਰਦੇ ਹਾਂ ਤੁਸੀਂ ਵੀ ਜੱਟ ਐਂਡ ਜੂਲੀਅਟ 3 ਵੇਖ ਲਈ ਹੋਏਗੀ ਅਤੇ ਹੋਰ ਵੀ ਜ਼ਿਆਦਾ ਜਿਹੜੇ ਦਿਲਜੀਤ ਸਰ ਲਈ ਬਹੁਤ ਜ਼ਿਆਦਾ ਜਿਹੜਾ ਵਾ ਉਹ ਆਂਦਾ ਕਿ ਪਿਆਰ ਆਂਦਾ, ਇੱਕ ਮਾਣ ਆਂਦਾ ਕਿ ਉਹ ਬਹੁਤ ਜ਼ਿਆਦਾ ਨਿਮਾਣੇ ਹੋ ਕੇ ਆਉਂਦੇ ਨੇ ਹਰ ਜਗ੍ਹਾ ਤੇ ਆਪਣੇ ਫੈਨਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।